ਕੀ ਹੈ ਵੀ ਇੱਕ ਨਾ ਮਾਤਾ, ਬਜ਼ੁਰਗ ਮਾਤਾ, ਉਹਦੇ ਹੱਥ ਦੇ ਵਿੱਚੋਂ ਨਾ ਵੀ ਇੱਕ ਰਾਸ਼ਨ ਵਾਲੀ ਬੋਰੀ ਖੋਹੀ ਜਾਂਦੀ ਹੈ।
ਅੱਛਾ। ਹਾਂ। ਅੱਛਾ।
ਰਾਸ਼ਨ ਵਾਲੀ ਬੋਰੀ ਖੋਹਣ ਦੇ ਬਾਵਜੂਦ ਤੇ ਬੜਾ ਉਹਦੇ ਨਫ਼ਰਤ ਭਰੀ ਉਹ ਵੀਡੀਓ ਤੋਂ ਖੋਹਿਆ ਜਾਂਦਾ, ਉਹਨੂੰ ਮੰਦਾ ਚੰਗਾ ਹੀ ਬੋਲਿਆ ਜਾਂਦਾ, ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ।
ਹੂੰ।
ਤੇ ਉਹ ਕਹਿ ਰਹੇ ਹੈ ਇੱਕ ਉਹ ਕਹਿ ਰਹੇ ਹੈ ਕਿ ਇਹ ਲੋਕ ਆ ਜਿਹੜੇ, ਇਹ ਤਾਂ ਛੇਆਂ ਮਹੀਨਿਆਂ ਨੂੰ ਆਪਦੀ ਦਿਹਾੜੀ ਲਾ ਲੈਣਗੇ, ਦਿਹਾੜੀ ਦੱਪਾ ਲਾ ਕੇ ਟਾਈਮ ਪਾਸ ਕਰ ਲੈਣਗੇ, ਪਰ ਸਾਡੀਆਂ ਜਿਹੜੀਆਂ ਫਸਲਾਂ ਮਰ ਗਈਆਂ, ਅਸੀਂ ਕੀ ਕਰਾਂਗੇ?
ਹਾਂ। ਅੱਛਾ।
ਵੈਸੇ ਪਾਈ ਜਿਹਨੇ ਮਰਜ਼ੀ ਹੈ, ਪਰ ਉਹ ਵੀਡੀਓ ਦੇ ਬੋਲ ਉਹਦਾ ਕਲੀਅਰ ਹੋ ਗਏ ਨਾ ਉਹ ਬੰਦੇ ਦੇ।
ਹੂੰ।
ਪਰ ਇੱਥੋਂ ਸਾਬਤ ਹੁੰਦਾ ਨਾ ਵੀ ਉਹ ਸੇਵਾਦਾਰ ਨੇ। ਇਹ ਉਹਨਾਂ ਲੋਕਾਂ 'ਚ ਆ ਜਾਂਦੇ ਜਿਹੜੇ ਮੈਂ ਤੁਹਾਨੂੰ ਕਿਹਾ, ਜਿਹੜੇ ਘੜਾਮ ਚੌਧਰੀ ਹੁੰਦੇ ਆ, ਜਾਂ ਜਿਨ੍ਹਾਂ ਨੇ ਜਾਤੀਵਾਦ ਫੈਲਾਉਣਾ ਹੁੰਦਾ, ਨਫ਼ਰਤ ਫੈਲਾਉਣੀ ਹੁੰਦੀ ਹੈ।
ਠੀਕ ਹੈ। ਹਾਂ।
ਜਾਂ ਕਿ ਹੁਣ ਜਿਵੇਂ ਕਿ ਇੱਕ ਗੱਲ ਹੋਰ ਸਾਹਮਣੇ ਆਈ ਹੈ ਵੀ ਅੱਗੇ ਨਾ ਗਿਣਤੀ ਦੀਆਂ ਐਨ ਜੀ ਓ ਹੁੰਦੀਆਂ ਸੀ, ਪਰ ਐਤਕੀ ਵਕਤ ਦੀ ਘੜੀ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਨਾ ਬਹੁਤ ਆਮ ਤੇ ਖਾਸ ਲੋਕ ਆ ਜਿਹੜੇ ਉੱਭਰ ਕੇ ਸਾਹਮਣੇ ਆਏ ਆ।
ਅੱਛਾ। ਹਾਂ। ਬਿਲਕੁਲ।
ਸਾਹਮਣੇ ਵੀ ਇਸ ਢੰਗ ਨਾਲ ਆਏ ਆ, ਡਾਇਰੈਕਟਲੀ ਆਏ,
ਹਾਂ। ਖੁੱਲ੍ਹ ਕੇ ਸਾਹਮਣੇ ਆਇਆ, ਸੇਵਾ ਲਈ।
ਡਾਇਰੈਕਟਲੀ ਆਏ ਆ। ਜਿਹਨੇ ਵੀ ਸੇਵਾ ਕੀਤੀ ਹੈ, ਜਿਵੇਂ ਕਿ ਆਪਾਂ ਲੋਕ ਗਾਇਕ ਆਪਣਾ ਮਨਕੀਰਤ, ਉਹਨੇ ਸਿੱਧੇ ਟਰੈਕਟਰਾਂ ਦਾ ਐਲਾਨ ਕਰ ਘਰ ਘਰ ਜਾ ਕੇ ਉਹ ਬੰਦਾ ਜਿਹੜਾ ਸਿੱਧੇ ਡਾਇਰੈਕਟਲੀ ਪੈਸੇ ਦੇ ਰਿਹਾ।
ਹਾਂ। ਬਿਲਕੁਲ। ਹਾਂ।
ਕਿਤੇ ਨਾ ਕਿਤੇ ਜਿਹੜੇ ਸਾਡੇ ਲੋਕ ਆ ਨਾ, ਉਹਨਾਂ ਨੂੰ ਇਹ ਵੀ ਸਿਰਦਰਦੀ ਹੈ, ਉਹਨਾਂ ਦੇ ਢਿੱਡ ਪੀੜ ਇਹ ਵੀ ਹੈ ਕਿ ਇਹ ਜਿਹੜੀ ਮਾਇਆ ਹੈ ਨਾ ਸਾਡੇ ਪਿੰਡ ਆਈ ਹੈ ਤੇ ਇਹ ਸਾਡੇ ਥਰੂ ਕਾਹਤੋਂ ਨਹੀਂ ਵੰਡੀ ਜਾ ਰਹੀ। ਉੱਥੇ ਸਾਨੂੰ ਇਹ ਵੀ ਸੋਚਣ ਦੀ ਲੋੜ ਹੈ, ਐਸਸੀ ਭਾਈਚਾਰੇ ਨੂੰ ਵੀ ਸੋਚਣ ਦੀ ਲੋੜ ਹੈ ਤੇ ਵੀ ਕਿਤੇ ਨਾ ਕਿਤੇ ਇਹ ਲੋਕ ਆ ਨਾ ਦਫਾੜ ਪਾਉਣ ਵਾਲੇ, ਇਹਨਾਂ ਦੇ ਜਿਵੇਂ ਮੈਂ ਦੱਸਿਆ ਉਹ ਗੱਲਾਂ ਬਾਤਾਂ ਹੁੰਦੀਆਂ ਸਾਨੂੰ, ਜਾਣੀ ਕਿ ਇਹ ਕੋਈ ਮਾੜੀ ਮੋਟੀ ਗੱਲ ਨਹੀਂ ਆ। ਇਹ ਜੇ ਪਾਣੀ ਘਟ ਗਿਆ ਜਾਂ ਘਟਦਾ ਜਾਂਦਾ, ਇਹਦਾ ਮਤਲਬ ਇਹ ਨਹੀਂ ਇਹ ਦੁੱਖ ਦੀ ਘੜੀ ਨਾਲ ਆਪਾਂ ਨਜਿੱਠ ਲਿਆ। ਇਹ ਹਲੇ ਇੱਕ ਸਾਲ ਮੰਨ ਕੇ ਚੱਲੋ, ਹਲੇ ਜਦੋਂ ਪਾਣੀ ਸੁੱਕ ਗਿਆ, ਹਲੇ ਤਾਂ ਤਿੰਨ ਤਿੰਨ ਦੋ ਦੋ ਫੁੱਟ ਪਾਣੀ ਖੜਾ।
ਹਾਂ। ਹਾਂ। ਹਾਂ।
ਇਹਦਾ ਮਤਲਬ ਇਹ ਨਹੀਂ ਪਾਣੀ ਘਟ ਗਿਆ ਤੇ ਬਾਰਿਸ਼ਾਂ ਹਟ ਗਈਆਂ ਵੀ ਇਹ ਦੁੱਖ ਦੀ ਘੜੀ ਚੋਂ ਨਿਕਲ ਗਏ ਆਪਾਂ।
ਹਾਂ।
ਹਲੇ ਪਾਣੀ ਸੁੱਕੂਗਾ, ਜਦੋਂ ਪਾਣੀ ਸੁੱਕ ਗਿਆ ਉਸ ਤੋਂ ਬਾਅਦ ਬਿਮਾਰੀਆਂ ਵੀ ਫੈਲ ਸਕਦੀਆਂ, ਫਿਰ ਉਹਨਾਂ ਦੇ ਰੋਜ਼ਗਾਰ ਦੇ ਸਾਧਨ ਕਿੱਥੋਂ ਪੈਦਾ ਹੋਣਗੇ, ਉਹ ਵੀ ਹੈ।
ਹਾਂ। ਹਾਂ। ਪਰ ਮੈਂ ਤੁਹਾਡੀ ਇੱਥੇ ਗੱਲ ਵਿਚਾਲੇ ਥੋੜ੍ਹੀ ਜਿਹੀ ਕੱਟਣੀ ਚਾਹੁੰਦਾ, ਜਿਵੇਂ ਤੁਸੀਂ ਕਿਹਾ ਵੀ ਮਨਕੀਰਤ ਔਲਖ ਆ ਜਿਹੜੇ ਜਾਂ ਹੋਰ ਜਿਹੜੇ ਪੰਜਾਬੀ ਸਿੰਗਰ ਆ ਜਾਂ ਜਿਹੜੇ ਸੇਵਾ ਦੇ ਰਹੇ ਆ, ਵੀ ਉਹ ਕਿਸੇ ਨੂੰ ਜਾਤ ਧਰਮ ਪੁੱਛ ਕੇ ਤਾਂ ਸੇਵਾ ਨਹੀਂ ਦੇ ਰਹੇ ਵੀ ਉਹ ਵੀ ਹਾਂ ਵੀ ਉਹ ਕਿਸੇ ਐਸਸੀ ਪਰਿਵਾਰ ਨੂੰ ਹੀ ਪੈਸੇ ਦਿੱਤੇ ਆ ਉਹਨਾਂ ਨੇ। ਉਹ ਤਾਂ ਜਿਹੜੀ ਵੀ ਗਰੀਬ ਜਨਤਾ ਜਿਹੜਾ ਉਹਨਾਂ ਨੂੰ ਲੱਗਦਾ ਵੀ ਉਹਨਾਂ ਨੂੰ ਆਪਦੀ ਮਨ ਮੁਤਾਬਕ ਲੱਗਦਾ ਵੀ ਹਾਂ ਵੀ ਇਹ ਜ਼ਰੂਰਤਮੰਦ ਹੈਗਾ, ਉਹ ਉਹਨੂੰ ਦੇ ਦਿੰਦੇ ਹੈਗੇ। ਉਹਦੇ ਵਿੱਚ ਫਿਰ ਤੁਹਾਨੂੰ ਇਹ ਕਿਉਂ ਲੱਗਿਆ ਵੀ ਉਹ ਵੀ S C B S C B C ਵਾਲਾ ਕਿਉਂ ਚੱਕਰ ਲੱਗਦਾ ਤੁਹਾਨੂੰ?
ਨਹੀਂ, ਇਹ ਗੱਲ ਤੁਸੀਂ ਸਵਾਲ ਤੁਹਾਡਾ ਬਹੁਤ ਵਧੀਆ ਹੈ ਕਿ ਹਰ ਇੱਕ ਤਰੀਕੇ ਦੇ ਜਾਂ ਮੇਰੇ ਕਹਿਣ 'ਚ ਫਰਕ ਪੈ ਗਿਆ ਜਾਂ ਤੁਹਾਡੇ ਸਮਝਣ 'ਚ।
ਹਾਂ। ਹਾਂ। ਹਾਂ।
ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸੋਨੂ ਸੂਦ ਹੈ ਤੇ ਮਾਲਵਿਕਾ ਸੂਦ ਹੈ ਜਾਂ ਫਿਰ ਮਨਕੀਰਤ ਹੈ ਜਾਂ ਹੋਰ ਕਈ ਆਗੂ ਡਾਇਰੈਕਟਲੀ ਦੇ ਰਹੇ ਆ, ਪਰ ਜਿਹੜੇ ਪਿੰਡਾਂ ਵਾਲੇ ਲੋਕ ਹੈ ਉਹਨਾਂ ਦਾ ਮਸਲਾ ਇਹ ਹੁੰਦਾ ਕਈ ਵਾਰੀ ਜਾਣ ਕੇ ਵੀ ਵੀ ਜਾਣ ਕੇ ਅੱਗ ਲਾਉਣੀ ਹੁੰਦੀ, ਤੀਲੀ ਲਾਉਣੀ ਹੁੰਦੀ ਹੈ ਵੀ ਇਹ ਸਾਡੇ ਥਰੂ ਕਿਉਂ ਨਹੀਂ ਜਾ ਰਿਹਾ।
ਹਾਂ। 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 ਅੱਛਾ। ਕੁਛ ਕੜਾਮ ਚੌਧਰੀਆਂ ਤੋਂ ਮਤਲਬ ਤੁਹਾਡਾ ਮਤਲਬ ਹੈ। ਹਾਂ।
ਜੇ ਆਪਦੇ ਥਰੂ ਆਉਂਦੇ ਤਾਂ ਉਹਨਾਂ ਨੇ ਬੰਧੂਆ ਮਜ਼ਦੂਰ ਬਣਾ ਕੇ ਆਪਦੇ ਕੰਮ ਕਰਾਉਣੇ ਛੇ ਮਹੀਨੇ ਮਜ਼ਦੂਰਾਂ ਤੋਂ, ਕਿੱਥੇ ਹੁਣ ਜਿਵੇਂ ਦੋ ਲੱਖ ਜਾਂ ਲੱਖ ਰੁਪਈਆ ਮਨਕੀਰਤ ਆ ਜਾਂ ਸੋਨੂ ਸੂਦ, ਮਾਲਵਿਕਾ, ਹੋਰ ਵੀ ਬੜੇ ਲੋਕ ਨੇ ਜਿਹੜੀ ਸੇਵਾਵਾਂ ਨਿਭਾਈ ਜਾਂਦੇ ਨੇ, ਹੋਰ ਬਥੇਰੀਆਂ ਐਨ ਜੀ ਓ ਆ, ਵੀ ਉਹ ਇਦਾਂ ਕਰਕੇ ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਕਈ ਡੁਪਲੀਕੇਟ ਸਮਾਜ ਸੇਵੀ ਵੀ ਹੁੰਦੇ ਆ, ਵੀ ਉਹ ਉਹਨਾਂ ਲੋਕਾਂ ਦਾ ਘਰ ਨਹੀਂ ਭਰਦੇ ਜਿੰਨਾ ਆਪਦਾ ਭਰ ਲੈਂਦੇ।
ਅੱਛਾ। ਹਾਂ। ਹੂੰ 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 ਹਾਂ ਹੂੰ
ਵੀ ਇਹ ਵੀ ਹੁਣ ਸਮਾਜ ਸੇਵੀਆਂ ਨੂੰ ਸਿੱਧਾ ਆ ਗਿਆ ਵੀ ਉਹ ਹੁਣ ਸਿੱਧੀ ਸਮਾਜ ਸੇਵਾ ਦੇ ਕੇ ਯਾਨੀ ਕਿ ਸੇਵਾ ਕਰਕੇ ਰਾਜੀ ਆ। ਮੇਰਾ ਕਹਿਣ ਦਾ ਮਤਲਬ ਇਹ ਨਹੀਂ ਵੀ ਉਹ ਐਸਸੀ ਭਾਈਚਾਰੇ ਕਰ ਰਹੇ ਆ, ਸਾਰੇ ਸੇਵਾਵਾਂ ਨਿਭਾ ਰਹੇ, ਸਭ ਨੂੰ ਸੇਵਾ ਦੇ ਰਹੇ।
ਹਾਂ, ਠੀਕ ਹੈ।
ਇਹ ਇੱਕ ਕੋਈ ਮਸਲਾ ਹੈ।
ਹੂੰ।